ਪੰਜਾਬ ਸਰਕਾਰ ਵੱਲੋਂ ਜੋ ਤੇ ਨਸ਼ਾ ਵਿਰੋਧੀ ਚਲੰਗ ਰਹੀ ਮਹਿਮਤ ਹੈ ਅੱਜ ਕਮਿਸ਼ਨਰੇਟ ਪੁਲਿਸ ਜਲੰਧਰ ਨੂੰ ਵੱਡੀ ਗੱਲੋਂ ਕਾਮਯਾਬੀ ਮਿਲੀ ਜਦੋਂ ਸੀਏ ਇੰਚਾਰਜ ਇੰਸਪੈਕਟਰ ਸਿੰਦਰ ਵੱਲੋਂ ਇੱਕ ਸਿਕਰਟ ਇਨਫੋਰਮੇਸ਼ਨ ਤੇ ਕੰਮ ਕੀਤਾ ਜਾ ਰਿਹਾ ਸੀ ਜਿਹਦੇ ਦੌਰਾਨ ਇਹਨਾਂ ਨੇ ਦੋ ਬੰਦੇ ਰੌਡਾਪ ਕੀਤਾ ਜਿਨ੍ਹਾਂ ਦਾ ਨਾਮ ਸਾਗਰ ਬਬਰ ਅਤੇ ਤਮਾਚੂ ਬੁਥਰਾ ਹੈ ਇਹਨਾਂ ਕੋਲੋਂ ਪੁੱਛਗਿੱਛ ਦੌਰਾਨ 205 ਗ੍ਰਾਮ ਕੋਕੀਨ 2 ਕਿਲੋ ਚਰਸ ਇੱਕ ਰਵੋਲਵਰ ਬੱਤੀ ਬੋਰ ਇੱਕ ਪਿਸਟਲ ਬੱਤੀ ਬੋਰ 20 ਗ੍ਰਾਮ ਐਲ ਐਸ ਡੀ ਡਰਗ ਅਤੇ 20 ਗ੍ਰਾਮ ਆਇਸ ਡਰਗ ਫੜੀ ਗਈ ਹੈ ਇਹ ਜਿਹੜੇ ਆ ਬੜਾ ਹਾਈ ਪ੍ਰੋਫਾਈਲ ਜਿਹੜਾ ਆ ਡਰਗ ਦਾ ਰੈਕਡ ਚਲਾ ਰਹੇ ਸੀਗੇ ਔਰ ਇਹਨਾਂ ਦਾ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਦੇ ਵਿੱਚ ਸਾਡਾ ਕੰਮ ਸਟਾਰਟ ਹੋ ਗਿਆ ਜਿਹੜਾ ਵੀ ਇਹ ਫਾਰਵਰਡ ਲਿੰਕ ਦੇ ਵਿੱਚ ਤੇ ਬੈਕਵਰਡ ਲਿੰਕ ਦੇ ਵਿੱਚ ਜਿਹੜਾ ਵੀ ਆਏਗਾ ਉਹਨਾਂ ਨੂੰ ਅਸੀਂ ਜਲਦੀ ਰੈਸਟ ਕਰਾਂਗੇ ਥੈਂਕ ਯੂ